ਸ਼ਿਮਲੇ ਦੀ ਕੀ ਗੱਲ ਕਰਦੀ, ਸ਼ਿਮਲੇ ਦੀ ਕੀ ਗੱਲ ਕਰਦੀ, ਘੁਮਾ ਦੂੰ ਸੰਸਾਰ ਨੱਡੀਏ। ਮਨਾਲੀ ਦੀ ਕੀ ਗੱਲ ਕਰਦੀ, ਘੁਮਾ ਦੂੰ ਸੰਸਾਰ ਨੱਡੀਏ। ਉਹ ਨੰਗ ਪੁਣੇ ਦਾ ਸੀ ਜੋ ਚੜ੍ਹਿਆ, ਉਹ ਲੈ ਗਿਆ ਬੁਖਾਰ ਨੱਡੀਏ। ਉਹ ਤੇਰੇ ਯਾਰ ਨੂੰ ਸੀ ਜੋ ਚੜ੍ਹਿਆ, ਉਹ ਲੈ ਗਿਆ ਬੁਖਾਰ ਨੱਡੀਏ। ਹੱਥ ਵਿੱਚ ਆਈਫੋਨ ਥੱਲੇ ਕਾਰ ਏ, ਬਣ ਗਿਆ ਸਟਾਰ ਹੁਣ ਤੇਰਾ ਯਾਰ ਏ, ਬਣ ਗਿਆ ਸਟਾਰ ਹੁਣ ਤੇਰਾ ਯਾਰ। ਪੈਸੇ ਦੀ ਵੀ ਕੋਈ ਕਮੀ ਨਾ ਰਹੀ, ਪੈਸੇ ਦੀ ਵੀ ਕੋਈ ਘਾਟ ਨਾ ਰਹੀ, ਆ ਕਰ ਲਾ ਪਿਆਰ ਨੱਡੀਏ। ਨੰਗ ਪੁਣੇ ਦਾ ਸੀ ਜੋ ਚੜ੍ਹਿਆ, ਉਹ ਲੈ ਗਿਆ ਬੁਖਾਰ ਨੱਡੀਏ। ਉਹ ਤੇਰੇ ਯਾਰ ਨੂੰ ਸੀ ਜੋ ਚੜ੍ਹਿਆ, ਉਹ ਲੈ ਗਿਆ ਬੁਖਾਰ ਨੱਡੀਏ। ਸਕਰੈਚ ਕਾਰਡ ਲੈ ਲੈ ਭਾਵੇਂ ਹੁਣ ਚਾਰ ਨੀ, ਆ ਨਸ਼ੇ ਨੁਸ਼ੇ ਛੱਡ ਗਿਆ ਤੇਰਾ ਯਾਰ ਨੀ, ਨਸ਼ੇ ਸਾਰੇ ਛੱਡ ਗਿਆ ਤੇਰਾ ਯਾਰ ਨੀ। ਤੈਨੂੰ ਮਹਿੰਗੇ ਮਹਿੰਗੇ ਸੂਟ ਲਿਆ ਦੂੰ, ਤੈਨੂੰ ਮਹਿੰਗੇ ਮਹਿੰਗੇ ਸੂਟ ਲਿਆ ਦੂੰ ਮੈਂ ਹਫ਼ਤੇ 'ਚ ਚਾਰ ਨੱਡੀਏ। ਨੰਗ ਪੁਣੇ ਦਾ ਸੀ ਜੋ ਚੜ੍ਹਿਆ, ਉਹ ਲੈ ਗਿਆ ਬੁਖਾਰ ਨੱਡੀਏ। ਉਹ ਤੇਰੇ ਯਾਰ ਨੂੰ ਸੀ ਜੋ ਚੜ੍ਹਿਆ, ਉਹ ਲੈ ਗਿਆ ਬੁਖਾਰ ਨੱਡੀਏ। ਗੁਲਾਬ ਨਿਮਾਣਾ ਹੁਣ ਕਰ ਗਿਆ ਤਰੱਕੀ, ਟੱਲੇ ਵਾਲੀਏ ਗੁਲਾਬ ਲਈ ਤੂੰ ਹੈ ਬਹੁਤ ਲੱਕੀ, ਗੁਲਾਬ ਦੇ ਲਈ ਹੈ ਤੂੰ ਹੀ ਬਹੁਤ ਲੱਕੀ। ਅਹਿਸਾਨ ਜ਼ਿੰਦਗੀ 'ਚ ਜਿਨ੍ਹਾਂ ਦੇ ਬੜੇ, ਅਹਿਸਾਨ ਜ਼ਿੰਦਗੀ 'ਚ ਜਿਨ੍ਹਾਂ ਦੇ ਬੜੇ, ਉਹ ਨਾਲ ਖੜ੍ਹੇ ਯਾਰ ਨੱਡੀਏ। ਨੰਗ ਪੁਣੇ ਦਾ ਸੀ ਜੋ ਚੜ੍ਹਿਆ, ਉਹ ਲੈ ਗਿਆ ਬੁਖਾਰ ਨੱਡੀਏ। ਉਹ ਤੇਰੇ ਯਾਰ ਨੂੰ ਸੀ ਜੋ ਚੜ੍ਹਿਆ, ਉਹ ਲੈ ਗਿਆ ਬੁਖਾਰ ਨੱਡੀਏ। ਨੰਗ ਪੁਣੇ ਦਾ ਸੀ ਜੋ ਚੜ੍ਹਿਆ, ਉਹ ਲੈ ਗਿਆ ਬੁਖਾਰ ਨੱਡੀਏ। Ready for to fight.